ਬਠਿੰਡਾ ਦੀ ਭੁੱਚੋ ਮੰਡੀ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਕਾਰਾਂ ਚੋਰੀ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਗ੍ਰਿਫਤਾਰ ਕੀਤੇ ਗਏ ਦੋਸ਼ੀਆਂ 'ਚੋਂ ਇੱਕ ਦੋਸ਼ੀ ਪਿੰਡ ਪਹੁਲਾ ਦਾ ਮੌਜੂਦਾ ਸਰਪੰਚ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਅਨਿਲ ਪਵਾਰ ਨੇ ਦੱਸਿਆ ਕਿ ਇਸ ਗਿਰੋਹ ਦੇ ਨੌਂ ਮੈਂਬਰ ਹਨ, ਜਿਨ੍ਹਾਂ 'ਚੋਂ ਦੋ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਬਾਕੀਆਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਜਿਹਦੇ ਨੌਂ ਮੈਂਬਰ ਨੇ, ਜਿਨ੍ਹਾਂ ਵਿੱਚ ਇੱਕ ਲੇਡੀ ਵੀ ਸ਼ਾਮਲ ਆ। ਉਸ ਗਰੋਹ ਦੇ ਉਹ ਗਰੋਹ ਟੈਕਸੀ ਸਟੈਂਡਾਂ ਤੋਂ ਜਾਂ ਆਮ ਜਗ੍ਹਾ ਤੋਂ ਗੱਡੀਆਂ ਹਾਇਰ ਕਰਕੇ, ਕਿਰਾਏ 'ਤੇ ਕਰਕੇ, ਰਸਤੇ ਵਿੱਚ ਉਹਨਾਂ ਨੂੰ ਗਨ ਪੁਆਇੰਟ 'ਤੇ ਗੱਡੀ ਖੋਹ ਕੇ ਅਤੇ ਬਾਅਦ 'ਚ ਉਹਨਾਂ ਨੂੰ ਗੱਡੀਆਂ ਨੂੰ ਜਾਅਲੀ ਨੰਬਰ ਲਗਾ ਕੇ ਅਤੇ ਵੇਚ ਦਿੰਦੇ ਆ। ਇਹ ਵੀ ਇਨਫੋਰਮੇਸ਼ਨ ਮਿਲੀ ਕਿ ਉਸੇ ਗਰੋਹ ਦੇ ਦੋ ਮੈਂਬਰ ਅੱਜ ਇੱਕ ਇਨੋਵਾ ਕਾਰ ਚੈਰੀ ਕਲਰ ਦੀ, ਜਿਹੜੀ ਇਲਾਕੇ ਵਿੱਚ ਘੁੰਮ ਰਹੇ ਆ, ਜਿਹਨੂੰ ਜਾਅਲੀ ਨੰਬਰ ਲੱਗਾ, ਉਹਨੂੰ ਵੇਚਣਗੇ ਜੀ। ਇਸ ਦੌਰਾਨ ਨਾਕਾਬੰਦੀ ਦੇ ਨਾਲ ਅ, ਪੁਲਿਸ ਦੀ ਪਾਰਟੀ ਦੇ ਨਾਲ ਨਾਕਾਬੰਦੀ ਸ਼ੁਰੂ ਕੀਤੀ ਗਈ। ਨਾਕਾਬੰਦੀ ਦੌਰਾਨ ਸਤਨਾਮ ਸਿੰਘ ਸਰ ਗੱਡੀ ਚਲਾ ਰਿਹਾ ਸੀ, ਜਸਪਾਲ ਸਿੰਘ ਪਿੰਡ ਪੂਲੇ ਦਾ ਇਹ ਸਾਈਡ ਤੇ ਬੈਠਾ ਸੀ। ਦੋਵਾਂ ਨੂੰ ਮੌਕੇ ਤੇ ਰਾਉਂਡ ਅਪ ਕੀਤਾ ਗਿਆ।
ਇਹ ਲੁੱਟਾਂ ਖੋਹਾਂ ਕਰਨ ਵਾਲਾ ਗਿਰੋਹ ਬੜੇ ਹੀ ਸ਼ਾਤਿਰ ਤਰੀਕੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸਨ। ਇਸ ਗਿਰੋਹ 'ਚ ਇੱਕ ਮਹਿਲਾ ਵੀ ਸ਼ਾਮਿਲ ਹੈ। ਫਿਲਹਾਲ ਹੁਣ ਵੇਖਣਾ ਹੋਵੇਗਾ ਕਿ ਪੁਲਿਸ ਬਾਕੀ ਮੈਂਬਰਾਂ ਨੂੰ ਕਦੋਂ ਗ੍ਰਿਫਤਾਰ ਕਰਦੀ ਹੈ। ਬਠਿੰਡਾ ਤੋਂ ਅਮਿਤ ਸ਼ਰਮਾ, ਜਗਬਾਣੀ ਟੀਵੀ।